ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਗੁਰੂ ਕੀ ਨਗਰੀ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨ ਆਤਾ ਜੀ ਅੱਜ ਕਿਥੇ ਰੇਡ ਕੀਤੀ ਤੇ ਕਾਰਨ ਕੀ ਅੱਜ ਸਾਡੀ ਫੂਡ ਸੇਫਟੀ ਟੀਮ ਜਿਸਦੇ ਵਿੱਚ ਸਾਡੇ ਫੂਡ ਸੇਫਟੀ ਅਫਸਰ ਸੁਨਮ ਸਿੰਘ ਜੀ ਮੌਜੂਦ ਨੇ ਸਾਡੇ ਵੱਲੋਂ ਜਿਹੜਾ ਹੈ ਲਾਰੈਂਸ ਰੋਡ ਦੇ ਉੱਪਰ ਜਿਹੜੀਆਂ ਲੀਡਿੰਗ ਸਟਰੀਟ ਸ਼ਾਪਸ ਨੇ ਜਿਵੇਂ ਕਿ ਨੋਵੋਲਟੀ ਸਵੀਟ ਸ਼ਾਪ ਪਾਂਸਰ ਸਵੀਟ ਸ਼ਾਪ ਔਰ ਗਿਕਾਨਾ ਸਵੀਟ ਸ਼ਾਪ ਇਹਨਾਂ ਸਾਰਿਆਂ ਦੇ ਉੱਤੇ ਅੱਜ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਸੈਂਪਲਸ ਵੀ ਲਏ ਹੈ ਔਰ ਇਹਨਾਂ ਨੂੰ ਜਿਹੜੀਆਂ ਛੋਟੇ ਛੋਟੇ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਉਹ ਇਹਨਾਂ ਨੂੰ ਕਿਹਾ ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਫੈਸਟੀਵਲ ਸੀਜ਼ਨ ਹੈ ਸਾਡਾ ਜਿਹੜਾ ਇਹ ਖੁਸ਼ੀਆਂ ਦਾ ਤਿਉਹਾਰ ਆ ਤੁਸੀਂ ਵੇਖ ਹੀ ਰਹੇ ਹੋ ਕਿਵੇਂ ਕਸਟਮਰਸ ਜਿਹੜੇ ਆ ਉਹ ਆ ਰਹੇ ਨੇ ਬੱਚਿਆਂ ਦੇ ਲਈ ਮਠਿਆਈਆਂ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੇ ਮਠਿਆਈਆਂ ਖਾਣੀਆਂ ਤੋਂ ਅਸੀਂ ਇਸ ਮਠਾਸ ਭਰੇ ਤਿਉਹਾਰ ਦੇ ਵਿੱਚ ਚਾਹੁੰਦੇ ਆ ਕਿ ਲੋਕਾਂ ਨੂੰ ਇਹੀ ਖੁਸ਼ੀਆਂ ਦਾ ਤਿਉਹਾਰ ਖੁਸ਼ੀਆਂ ਨਾਲ ਹੀ ਮਨਾਣ ਇਹਦੇ ਕਰਕੇ ਸਾਡਾ ਵਿਭਾਗ ਜਿਹੜਾ ਹੈ ਉਹ ਵੀ ਪੂਰੀ ਤਰ੍ਹਾਂ ਸਤਰਕ ਹੈ ਡੇ ਐਂਡ ਨਾਈਟ ਸਾਡੇ ਅਫਸਰਸ ਜਿਹੜੇ ਨੇ ਉਹ ਸੈਂਪਲਿੰਗ ਕਰ ਰਹੇ ਆ ਔਰ ਜਿੱਤੇ ਜਿੱਤੇ ਲੋਕਾਂ ਨੂੰ ਕੋਈ ਅਵੇਅਰ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਔਰ ਜਿੱਤੇ ਸੈਂਪਲ ਲੈਣ ਦੀ ਜ਼ਰੂਰਤ ਹੈ ਉਹ ਸੈਂਪਲਿੰਗ ਠੀਕ ਹੀ ਖਾਮੀਆਂ ਪਾਈਆਂ ਗਿਆ ਜਿੱਥੇ ਜਿੱਥੇ ਪਹੁੰਚ ਨਹੀਂ ਜਗ੍ਹਾ ਦੇਖੋ ਇਹਨਾਂ ਦਾ ਜਿਹੜਾ ਮੇਨ ਕਨਸਰਨ ਮੈਂ ਦੇਖਿਆ ਹੈ ਉਹਦੇ ਵਿੱਚ ਇਹ ਸੀਗਾ ਕਿ ਕੁਝ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਸੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਥੋੜਾ ਗਰਮ ਸੀ ਇਸ ਕਰਕੇ ਉੱਤੇ ਪਾਇਆ ਨਹੀਂ ਪਰ ਮੈਂ ਇਹਨਾਂ ਨੂੰ ਕਿਹਾ ਕਿ ਜਾਲੀ ਜ਼ਰੂਰ ਪਾਓ ਯਾ ਫਿਰ ਜਿਹੜੇ ਵੀ ਉੱਥੇ ਵਰਕਰਸ ਕੰਮ ਕਰ ਰਹੇ ਆ ਉਹ ਕੈਪਸੂਲ ਪਾ ਕੇ ਰੱਖਣ ਗਲਵਜ਼ ਜ਼ਰੂਰ ਪਾ ਕੇ ਰੱਖਣ ਤਾਂ ਕਿ ਆਪਾਂ ਚੀਜ਼ਾਂ ਸਰਵ ਕਰਨ ਵੇਲੇ ਵੀ ਜਿਹੜਾ ਹੈ ਖਾਸ ਧਿਆਨ ਰੱਖੀਏ ਕਿ ਲੋਕਾਂ ਨੂੰ ਮਤਲਬ ਐਂ ਨਾ ਲੱਗੇ ਕਿ ਅਸੀਂ ਜਿਹੜਾ ਹੈ ਬਹੁਤ ਵਧੀਆ ਅ ਅਗਰ ਦੁਕਾਨ ਤੇ ਆਏ ਹਾਂ ਤੇ ਸਾਨੂੰ ਜਿਹੜਾ ਬਹੁਤ ਵਧੀਆ ਠੰਗ ਦੇ ਨਾਲ ਜਿਹੜੀਆਂ ਮਠਿਆਈਆਂ ਪਰੋਸੀਆਂ ਜਾਣ ਕਿੰਨੀ ਦੇਰ ਚ ਸੰਤਲ ਸਰ ਆ ਜਾਂਦੇ ਜਿਹੜੇ ਭਰਤੀ ਸੀ 15 ਤੋਂ 16 ਦਿਨ ਦੇ ਵਿੱਚ ਸਾਡੇ ਕੋਲ ਪਹੁੰਚ ਰਿਹਾ ਹੈ ਆਜ